ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ।
ਆ ਦੇਖੋ।
ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਪਹਿਲਾਂ ਤਾਂ ਦੇਖੋ ਜੀ ਰੀਤ ਕਿਆ ਦਿਖਾਉਂਦੀ ਹੈ। ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਮੇਰੇ ਪੁੱਤ ਨੇ।
ਆ।
ਕਿਆ ਹੈ? ਇਹ ਕੜਾ ਜਿਹਾ ਚੱਕੀ ਫਿਰਦੀ ਜੀ ਇੱਕ।
ਆ।
ਇੱਕ ਹੈ ਖਿਡੌਣੇ ਮੇਰੇ ਪੁੱਤ ਦੇ। ਸਤਿ ਸ੍ਰੀ ਅਕਾਲ ਤਾਂ ਬਾਅਦ, ਪਹਿਲਾਂ ਸਤਿ ਸ੍ਰੀ ਅਕਾਲ ਬਾਅਦ।
ਆ।
ਆ ਲਓ ਜੀ, ਕਿਆ ਆ ਦਿਖਾਤੀ। ਚੱਲ ਹੁਣ ਤਾਂ ਬੁਲਾ ਦੇ ਸਤਿ ਸ੍ਰੀ ਅਕਾਲ। ਓ
ਨੇਲ ਪੇਂਟ ਤਾਰਨੇ ਵਾਲਾ ਹੈਗਾ।
ਬਾਅਦ ਚੋਂ ਆ ਗਈ।
ਬਾਅਦ ਚ ਪਾਉਂਗੀ ਫਿਰ ਕਿਆ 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 ਹਾਲ ਹੈ ਜੀ ਪੁੱਛ ਲੈ।
ਨੇਲ ਪੇਂਟ ਤਾਰਨੇ
ਲਾਓ।
ਨਹੀਂ, ਪਹਿਲਾਂ ਪੁੱਛ ਕੇ ਕਿਆ ਹਾਲ ਹੈ ਜੀ। ਚੱਲ ਇਹ ਤਾਂ ਹੁਣ ਤੇਰੀ ਮੰਮੀ ਲਾਊਗੀ ਜੀ।
ਦਾ ਕਿਆ ਤੁਹਾਡੇ?
ਸੋ ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਵਿਆਹ ਦਾ ਪ੍ਰੋਗਰਾਮ ਅਟੈਂਡ ਕਰਨ ਵਾਸਤੇ ਪਹੁੰਚੇ ਹੋਏ ਹਾਂ ਜੀ ਭਾਂਬਰੀ, ਤੇ ਨੈਕਸਟ ਡੇ ਅੱਜ ਬਰਾਤ ਚੜ੍ਹਨੀ ਹੈ ਜੀ। ਅ, ਸੰਦੀਪ ਰਾਂ ਨੇ ਕਰਤਾ ਲੇਟ।
ਕਿਆ ਕੰਮ ਆ?
ਮੈਨੂੰ ਲੱਗਦਾ ਵੀ ਬਰਾਤ ਤਾਂ ਅ, ਮੇਰੇ ਜਾਂਦਿਆਂ ਨੂੰ ਚੜ੍ਹ ਗਈ ਹੋਣੀ ਹੈ, ਕਿਉਂ ਅ, ਸਵੇਰੇ ਅ, ਰਾਤ ਰਾਤ ਤਾਂ ਪਹੁੰਚੇ ਸੀ ਇੱਕ ਵਜੇ ਦੇ ਕਰੀਬ ਤਾਂ ਘਰੇ ਪਹੁੰਚੇ ਸੀ।
ਰੱਸੀ ਨਹੀਂ।
ਉਹ ਤਾਂ ਆਉਣ ਨਹੀਂ ਸੀ ਦਿੰਦੇ, ਕਹਿੰਦੇ ਇੱਥੇ ਹੀ ਰਾਤ ਰਹੋ। ਪਰ ਸਾਡੇ ਜਿਹੜੇ ਕੱਪੜੇ ਲੀੜੇ ਤੇ ਇਹ ਇਹ ਸਾਰੇ ਉਰੇ ਪਏ ਸੀ, ਉਹਦੇ ਕਰਕੇ ਫਿਰ ਨੱਠ ਭੱਜ ਚ ਆ ਗਏ ਤੇ ਹੁਣ ਸਵੇਰੇ ਉੱਠਣ ਚ ਹੋ ਗਈਆਂ ਇਹ ਲੇਟ। ਲੇਟ ਹੋਣ ਕਰਕੇ ਫਿਰ ਹੁਣ ਹੁਣ ਤੁਹਾਨੂੰ ਪਤਾ ਹੀ ਹੈ, ਫਿਰ ਜਿਹੜੇ ਅਗਲੇ ਉਹਨਾਂ ਦੇ ਕਰਨ ਵਾਲੇ ਕਾਰੋਬਾਰ ਉਹ ਤਾਂ ਉਹਨਾਂ ਨੇ ਕਿਆ ਗਿੱਗਿਆ ਚੱਕ ਲੈ। ਚਲੋ ਬੱਲੇ, ਜਿਹੜਾ ਉਹਨਾਂ ਦੇ ਕਰਨ ਵਾਲੇ ਕਾਰੋਬਾਰ ਉਹ ਤਾਂ ਅਗਲੇ ਨੇ ਕਰੇ ਲੈਣੇ, ਸਾਨੂੰ ਥੋੜ੍ਹਾ ਵੇਟ ਕਰਨਾ। ਤੇ ਇੱਧਰ ਡੈਡੀ ਨੂੰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੈਡੀ, ਇੰਨਾ ਟਾਈਮ ਕਾਹਤੇ ਲਾਤਾ ਇਹਨਾਂ ਨੂੰ ਤਿਆਰ ਹੋਣ ਨੂੰ?
ਪਤਾ ਨਹੀਂ ਘੰਟਾ ਸਿੰਘ ਲਾਉਂਦੀ ਹੈ, ਘੰਟਾ ਸੰਦੀਪ, ਦੋ ਘੰਟੇ, ਦੋ
ਹਾਂ,
ਠੀਕ ਹੈ, ਥੱਲੇ ਰੱਖ ਲੈ, ਮਾਮੀ ਤੇ ਚੜਵਾ ਲਾ,
ਅੱਧੇ ਘੰਟਾ ਲਾ।
ਮੈਂ ਅੱਧਾ ਘੰਟਾ ਕਿਆ, ਨਹਾਉਣ ਧੋਣ ਦੇ ਵਿੱਚ ਅੱਧਾ ਘੰਟਾ ਲੱਗ ਗਿਆ ਹੋਊਗਾ ਮੇਰਾ।
ਮਾਮੀ ਤੇ ਚੜਵਾ ਲਾ।
ਹਾਂ, ਕੱਪੜੇ ਕੁਪੜੇ ਮਿੰਟ ਪੰਜ ਪੰਦਰਾਂ ਮਿੰਟ ਹੀ ਲੱਗੇ ਆ।
ਤੁਸੀਂ ਵੀ ਘੰਟਾ ਲਾਇਆ।
ਹਾਂ
ਅੱਜ ਪੱਗ ਛੇਤੀ ਬੰਨ ਹੋ ਗਈ, ਉਹਦੇ ਕਰਕੇ ਐ।
ਪੱਗ ਦਾ ਦਸ ਮਿੰਟ 'ਚ ਪੱਗ ਬੰਨੀ ਗਈ।
ਹਾਂ, ਨਹੀਂ ਤਾਂ ਘੰਟਾ ਹੀ ਲੱਗਣਾ ਤਾ।
ਹਾਂ ਨਾ
ਹੂੰ
ਸਾਰਿਆਂ ਨਾਲੋਂ ਜ਼ਿਆਦਾ ਮੈਂ ਛੇਤੀ ਤਿਆਰ ਹੁੰਨੀ ਆ।
ਇੰਨਾ
ਅੱਛਾ, ਐਨੀ ਛੇਤੀ ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣਾ ਨਿਆਣਾ ਵੀ ਤਿਆਰ ਕਰਿਆ।
ਉਹ ਤਾਂ ਚੱਲ ਮੰਨੀ ਬੱਕਰੀ ਗੱਲ ਹੈ, ਤੂੰ ਜਾਣੀ ਅੱਧਾ ਘੰਟਾ।
ਹਾਂ, ਮਿਲੋ ਜੀ ਇੱਧਰ ਸੁਰਿੰਦਰ ਨੂੰ ਵੀ।
ਸੁਰਿੰਦਰ ਕੌਰ ਬੀਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਵਾਲ ਬੂਲ ਤੇ ਤੁਸੀਂ ਲੋਟੇ ਨਹੀਂ ਕਰੇ।
ਐਕਣੇ
ਉਹ ਮਾੜਾ ਜਿਹਾ
ਇਹ
ਜਾਣਾ ਭਾਈ।
ਨਾ ਮਿੱਡੀ ਛਿੱਡੀ ਜੀ ਕਰਾਉਣੀ ਐ।
ਮੈਨੂੰ ਲੱਗਦਾ ਵੀ ਗਾਂ, ਮੈਨੂੰ ਮੈਂ ਗਾਂ ਤੁਹਾਡੇ ਪੈਰ ਲੱਗਣਗੇ।
ਮੈਨੂੰ ਆਪ ਐਂ ਲੱਗਦਾ ਵੀ ਬਟੂਆ ਇੱਥੇ ਹੀ ਭੁੱਲ ਜਾ,
ਬਟੂਆ ਦੀ ਨਹੀਂ ਲੋੜ,
ਅੱਛੀ ਲੱਗ ਆ
ਇੱਥੇ
ਫੋਨ ਹੈਗਾ ਨਾ ਤੁਹਾਡਾ?
ਭੁੱਲਿਆ ਆ।
ਇੱਥੇ ਹੀ ਭੁੱਲ ਗਿਆ।
ਬਟੂਆ ਭੁੱਲ ਜਾ, ਕੋਈ ਨਾ, ਫੋਨ ਤਾਂ ਹੈਗਾ ਹੀ ਆ।
ਹਾਂ ਹਾਂ,
ਫੋਨ ਹੈਗਾ, ਬਸ ਤੁਹਾਡਾ ਫੋਨ ਪਰ ਨਿਗਾਹ ਰਹਿੰਦੀ ਆ।
ਇਹ ਬਸ।
ਸੁਰਿੰਦਰ ਨੇ ਯਾਦ ਕਰਾਇਆ ਮੇਰੇ ਤਾਂ।
ਹਾਂ, ਉੱਥੇ ਕੋਈ ਜ਼ਿਆਦਾ ਕਰੇ ਤੇ ਇੱਥੇ ਕਰ ਲੋ।
ਕਰਨਾ ਨਹੀਂ ਆਉਂਦਾ।
ਕਰ ਲਿਆ ਕੰਮ, ਨੇਲ ਪੇਂਟ ਡੁੱਲ ਗਈ।
ਲੈ ਲੈ,
ਵਧੀਆ ਹੋਇਆ, ਹੋਰ ਕਿਆ ਚਾਹੀਦਾ।
ਚੁੰਨੀ ਤੇ ਡੁੱਲੀ ਆਉਣਾ ਨਹੀਂ ਪਤਾ।
ਕਿੱਥੇ ਡੁੱਲੀ?
ਕੁਛ ਤਾਂ ਕਰਨਾ ਹੀ ਦਾ।
ਸੂਟ।
ਅੱਛਾ,
ਡੁੱਲੀ ਨਹੀਂ, ਬਚ ਗਈ।
ਬਚ ਗਈ ਤਾਂ ਵੀ ਸ਼ੁਕਰ ਆ। ਨਹੀਂ ਮੈਂ ਮੈਨੂੰ ਤਾਂ ਸਿਆਪਾ ਖੜਾ ਹੋ ਜਾਣਾ ਤਾਂ ਕੋਈ ਹੋਰ ਹੋਣਾ।
ਬਸ।
ਕਾਹਦਾ ਹੋਣਾ ਤਾਂ ਮੈਂ ਧੋ ਲੈਣਾ ਤਾਂ।
ਹਾਂ।
ਹਾਂ,
ਹੁਣ ਐ ਤਾਂ ਨਹੀਂ ਤਾਂ ਵੀ ਇੱਕੋ ਲੱਤ।
ਆ ਆ ਆ ਟਾਈਮ ਤੁਹਾਡਾ ਨੇਲ ਪੇਂਟ ਲਾਉਣ ਦਾ ਮੈਨੂੰ ਇਹ ਦੱਸੋ ਪਹਿਲਾਂ।
ਰਾਤ ਲੇਟ ਨਹੀਂ ਹੋ ਗਏ।
ਲੈ।
ਉਹ ਤੋਂ ਬਾਅਦ ਮੈਂ ਰੀਤ ਦਾ ਕਰਨ ਲੱਗ ਗਈ, ਰੀਤ ਦੇ ਨਾਲ ਵੀ ਨਹੀਂ ਮੈਂ ਲਾ ਸਕਦੀ। ਹੁਣ ਮੈਂ ਵੀ ਗੱਡੀ 'ਚ ਬੈਠ ਕੇ ਜਾਣਾ, ਰਿਲੈਕਸ ਹੋ ਕੇ ਸੁੱਕ ਜਾਣੀ।
ਹੂੰ।
ਅੱਛਾ, ਮੈਂ ਸਮਝੀ ਜਾਂਦਾ ਤੈਂ ਨਹੀਂ ਲਾਈ ਕੋਈ ਨੇਲ ਪੇਂਟ?
ਸਮਝੀ ਤਾਂ ਹੁੰਦਾ। ਹਲੋ ਲਿਓ।
ਲਾਈ ਨੀ ਜੀ, ਮੈਂ ਤਾਂ ਰਾਤ ਲਾ ਲਈ ਤੀ ਆ।
ਉਹ ਜਿਹੜਾ ਗਰਮ ਕਰਨੇ ਵਾਲਾ ਉਹਦੇ ਵਿੱਚ ਹੱਥ ਪਾ ਲਓ।
ਆ ਤੁਹਾਡੀ ਕੁੜੀ ਕਹਿੰਦੀ ਮੇਰੇ ਵੀ ਲਾ ਦੋ।
ਹਾਂ,
ਤੁਹਾਡੀ ਕੁੜੀ ਕਹਿੰਦੀ ਮੇਰੇ ਵੀ ਲਾ ਦੋ।
ਲੈ।
ਤੇ ਲਾ ਹੁਣ ਤੈਨੂੰ
ਇਹਨੇ ਪਿੰਕ ਤੇ ਨੀਲੇ ਰੰਗ ਲਾ ਲੈਣਾ।
ਹਾਂ।
ਤੇ ਤੂੰ ਇਹਦੇ ਸਾਹਮਣੇ ਲਾਉਂਦੀ ਐ ਤਾਂ ਇਹਨੇ ਹੁਣ ਇਹਨੇ ਵੀ ਤਾਂ ਲਾਉਣੀ ਆ।
ਤੇ ਇਹ ਕਿਹੜਾ ਘੱਟ ਹੈ?
ਹਾਂ, ਕਿੱਥੇ ਲਾ?
ਇੱਥੇ ਲਾ।
ਇੱਥੇ ਨਹੀਂ ਲੱਗਣੀ ਹੈਗੀ। ਹਾਂ, ਹੁਣ ਤਾਂ ਸਤਿ ਸ੍ਰੀ ਅਕਾਲ ਬੁਲਾ ਦੇ। ਹਾਂ,
ਬੂਟ ਜੱਜ ਬੂਟ ਜੁੱਤੀ ਖੋਲ ਕੇ ਲੱਗੂਗੀ।
ਲੈ।
ਇਹ ਜੁੱਤੀ ਖੋਲ ਕੇ ਲਾਉਣ ਨੂੰ ਕਹਿੰਦੀ ਆ, ਹੁਣ ਕਿਆ ਕਰ ਰਹਾ?
ਗੱਡੀ ਚਲਾ ਦੀ।
ਤੇ ਹੱਥ ਤੇ ਲਾ ਲੈਣੀ ਆ।
ਲੈ।
ਲਾ ਫਿਕਰ ਤਾਂ
ਲਾ
ਲਾਓ ਕਹੋ ਲਾਓ ਕਿ ਮੰਮਾ ਜੀ ਲਾ ਦੋ।
ਇਹ ਕਿਹੜੇ ਘੱਟ ਹੈ?
ਹਾਂ, ਪਿਆਰ ਨਾਲ ਬੋਲੀਦਾ।
ਚੁੰਨੀ ਚੱਕੋ ਜੀ।
ਅੱਛਾ ਜੀ,
ਹੁਣ ਨਾ ਹੋਇਆ ਇਹਦੇ ਨਾਲ ਦੀ ਲਾਈ ਇਹਦੇ।
ਸਮਝ ਗਈ ਜੀ ਮੈਂ। ਆ ਰਹਿਣ ਦੇ, ਛੇੜਨਾ ਬਸ, ਤੂੰ ਗਿਰਦੀ ਨਹੀਂ।
ਗਿਰਜਣੀ ਕਹਿੰਦੀ ਇਹ ਤੇਰੇ ਵਾਂਗ ਕਹਿੰਦੀ ਵੀ ਗਿਰਜਣੀ। ਫੂਕ ਮਾਰ ਕੇ ਸਿਖਾ ਦੇ ਇਹਨੂੰ ਨਾਲ ਦੀ ਨਾਲੇ ਹੁਣ।
ਨਹੀਂ ਨਾ, ਕੱਪੜਿਆਂ ਲਾ ਲੈਣੀ।
ਹਾਏ, ਇੰਨੀ ਨੋਹਣੀ,
ਲੈ।
ਦੂਆ ਹੱਥ ਵੀ ਰਹਿ
ਇੰਨਾ ਨੋਹਣਾ ਕਾਕਾ ਬਣ ਗਿਆ।
ਘੱਟ ਹੀ ਨਹੀਂ, ਮੈਂ ਕਿਹਾ ਖਰੀਦ ਲਓ, ਬਰਾਬਰੇ ਕਰਨ ਲੱਗੇ ਕੰਮ ਤੇਰੇ।
ਹੋਰ ਕਿਆ, ਇਹ ਪੂਰੀਆਂ
ਕਿਸੇ ਦੀ ਨਾ ਸੁਰਖੀ ਦੇ।
ਸੰਦੀਪ।
ਲਿਪਸਟਿਕ ਲਪੁਸਟਿਕ ਸਾਰਾ ਕੁਝ ਲਾਉਂਦੇ। ਡੈਡੀ ਇਹਦੇ ਲਾਉਂਦੀ ਹੁੰਦੀ ਜਦੋਂ ਨਾਲ ਦੀ ਨਾਲੇ ਕਹਿ ਦਿੰਦੀ ਵੀ ਲਾ ਦੇ ਪੈਰਾਂ ਦੇ
ਹਾਂ। ਲੈ।
ਇੱਥੇ ਨਹੀਂ ਲਾਉਣੀ ਹੈਗੀ।
ਪੈਰਾਂ ਦੇ ਬੂਟ ਬੂਟ ਖੋਲ ਕੇ ਲਾ ਕਹਿੰਦੀ।
ਪੈਰ ਨੂੰ ਬੂਟ ਖੋਲ ਕੇ ਲਾ।
ਉੱਥੇ ਲਾਉਂਗੇ, ਗੱਡੀ 'ਚ ਬਹਿ ਕੇ ਲਾਉਂਗੇ।
ਹਾਂ,
ਲੋ ਰਹਿੰਦੀ ਅੱਜ ਤੇਰੀ ਪਾਉਣ ਨੂੰ।
ਗੱਡੀ 'ਚ
ਏ
ਪਾਉਣੀ ਲਾ।
ਲਾਉਂਗੇ।
ਕੱਪੜਿਆਂ ਨਾਲ ਹੱਥ ਹੁਣ
ਇਹਦੀ ਤੇ ਗੱਡੀ 'ਚ ਲਾਉਂ।
ਐ ਕਰ ਲੈ, ਐ ਐ ਐ ਹੱਥ ਕਰ, ਹੱਥ ਕਰ ਲੈ, ਸੁੱਕ ਜੂਗੀ।
ਸੋਹਣੀ ਲੱਗਦੀ ਹੈ ਨਾ,
ਕਰ ਲਾ।
ਹੂੰ,
ਪਰ ਉਹ ਪਿੰਕ ਰੰਗ ਚ ਤਾਂ ਮੈਨੂੰ ਰੰਗ ਪੱਕਾ ਲੱਗਦਾ।
ਹਾਂ।
ਜੋ ਹੈਗਾ ਰੰਗ ਰੂਪ ਤਾਂ ਇੱਕ ਨਹੀਂ ਹੈ। ਨਾਣਾ ਸਾਡਾ ਪੁੱਤ, ਨੋਣਾ ਪੁੱਤ ਹੈ।
ਠੀਕ ਹੈ, ਰੰਗ ਇਹਦਾ ਕਿਤੇ ਬਸ ਸੋਹਣੀ ਕੁੜੀ ਹੈ।
ਅਹ
ਦੇਖਦਾ ਹੀ ਬੋਲਣ ਲੱਗ ਗਈ।
ਚੱਲੀਏ ਫਿਰ,
ਚਲੋ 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 ਲੋ,
ਚਲੋ ਜੀ।
ਫੇਰ ਉਹ ਕਿਵੇਂ ਆਕਾ ਮਾਰਦੀ।
ਸਿਰ ਵੀ ਵਹਾਉਣਾ ਸੀ।
ਉਹ ਤਾਂ ਮੈਨੂੰ ਪਤਾ ਹੀ ਆ।
ਮਾੜਾ ਮੇਰਾ ਫੋਨ ਚਾਰਜ ਕੱਢਣਾ
ਕੱਢ ਲਿਆ ਜੀ ਇਹਦਾ ਸੁਰਿੰਦਰ ਫੋਨ ਲੈ ਕੱਢ ਕੇ। ਹਾਂ, ਚੱਲੀਏ ਪੁੱਤ। ਹਾਂ, ਕਿਆ? ਅੱਛਾ, ਆਹ ਪੈਰਾਂ 'ਚ ਆ ਗੀਗੇ ਬਾਈ ਇਹਦੇ ਸਟਾਰ ਜੇ। ਚੱਲ ਫੜ।
Thank you.
Thank you. ਚੱਕ, ਇਹਦੇ ਟੈਬ ਦੀ ਲੋੜ ਆ, ਵਿੱਚ ਰੱਖ ਲੈ ਗੱਡੀ ਦੇ ਕਿਤੇ।
ਤੇਰਾ ਫੋਨ ਚੱਕਣਾ ਦਾ ਆਪਣਾ ਤੇਰਾ ਆ ਗਈ ਨਾ।
ਹਾਂ। ਹੂੰ, ਚੱਕ ਲਿਆ।
ਪਲੱਗ ਤਾਂ ਨਹੀਂ ਚੱਕਣਾ।
ਵਿੱਕੀ ਭਾਜੀ ਨੇ।
ਪਲੱਗ ਦਾ ਲੋੜ ਨਹੀਂ, ਪਲੱਗ ਪਲੱਗ ਦਾ ਰੱਖਣਾ ਰੱਖ ਲੈ। ਹਾਂ, ਕੀ ਹੈ? ਕਿਆ ਕਿਆ ਕਹਿੰਦੀ ਹੈ?
ਹਾਂ।
ਨੌ ਲਵਾਵਾਂ, ਦੇਖ ਲਾ।
ਕਟਾਈ ਕਰ ਦੇਣੀ ਤੇਰੀ ਕਟਾਈ ਮੈਂ ਸਾਜਰੇ ਸਾਜਰੀ ਨਾ ਲੰਦੀ ਹੈ ਮੇਰਾ। ਸਤਿ ਸ੍ਰੀ ਅਕਾਲ ਬੁਲਾ ਹੁਣ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹਨੂੰ ਨਾ ਲਾ ਦੇਖ, ਤੇਰੇ ਨੌ ਪਲਸ ਲੱਗ ਜਣੀ ਅੱਖਾਂ ਨੂੰ।
ਗਰਮ ਹੋਇਆ ਪਿਆ ਈ।
ਗਰਮ ਹੋਣਾ ਹੀ ਉਹਨੇ ਚਾਰਜ ਕਰ ਕਰਕੇ। ਚਲੋ ਹੁਣ ਦੇਖਦੇ ਹਾਂ ਅਗਲਾ ਪ੍ਰੋਗਰਾਮ ਕਿਆ ਬਣਦਾ ਜੀ। ਤੁਸੀਂ ਬਲੌਗ ਦੇ ਨਾਲ ਬਣੇ ਰਹੋ।
ਉੱਥੇ ਜਾਣਾ ਕਿੱਥੇ ਮਾੜੇ ਮਾੜੇ ਜਾਣਾ ਫਿਰ ਇੱਧਰ ਚਲੇ ਜਾਓ।
ਜੇ ਜੰਨ ਚੜ੍ਹ ਗਈ ਤਾਂ ਫਿਰ ਸਿੱਧਾ ਤੁਹਾਨੂੰ ਪੈਲਸ 'ਚ ਮਿਲਾਂਗੇ, ਨਹੀਂ ਫਿਰ ਜੰਨ ਚੜ੍ਹਦੀ ਦਾ ਵੀ ਦਿਖਾ ਦਾਂਗੇ ਜੇ ਫੋਨ ਕਰਕੇ ਪੁੱਛਦਾ ਮੈਂ।
ਨਾ ਨਾ, ਮੈਂ ਤਾਂ ਕਹਿੰਦਾ ਉੱਥੇ ਜਾਣਾ ਤਾਂ ਨੇੜੇ ਜਮੇ ਇੱਧਰੋਂ।
ਪਹੁੰਚ ਗਏ ਜੀ ਗੋਬਿੰਦਗੜ੍ਹ ਰੈਸਟੋਰੈਂਟ, ਇੱਥੇ ਬੁੱਕ ਕੀਤਾ ਹੋਇਆ ਤੇ ਹਜੇ ਬਰਾਤੀ ਸੱਜਣ ਤਾਂ ਸਾਡੇ ਸਾਰੇ ਪਿੱਛੇ ਹੀ ਫਿਰਦੇ ਆ। ਅਸੀਂ ਸਭ ਤੋਂ ਐਡਵਾਂਸ ਪਹੁੰਚ ਗਏ। ਵੀ ਮੈਂ ਤਾਂ ਕਹਿੰਦਾ ਤਾ ਵੀ ਪਤਾ ਨਹੀਂ ਅਸੀਂ ਉਹ ਲੇਟ ਆ, ਪਰ ਉਹ ਸਾਡੇ ਤੋਂ ਵੀ ਜ਼ਿਆਦਾ ਲੇਟ ਹੋ ਗਏ ਮਗਰ। ਆਹ ਲੱਗੀ ਵੀ ਜੀ ਪਿੱਕ ਦੋਹਾਂ ਦੀ।
ਸਾਡੇ ਵੀਰ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ। ਹੁਣ ਸਾਰੇ ਅੱਗੇ ਆ ਜਾਓ ਲੇਡੀ ਜਿੰਨੀਆਂ ਵੀ ਨੇ, ਆਪਾਂ ਨੱਚ ਕੇ ਜਾਂਦੇ ਆ। ਉਹਨੇ ਮੈਂ ਨੱਚੀ ਜਾਵਾਂ, ਧੂੜਾ ਪੱਟੀ ਜਾਵਾਂ।
ਲਓ ਜੀ, ਕਹਿੰਦੇ ਆਈਏ ਤਾਈਏ ਤਾਈਏ ਮਿਲਣੀ ਹੋ ਲੈਣ ਦਿਓ, ਫੇਰ ਬੋਲੀਆਂ ਪਾਈਏ। ਲੋਕ ਬੋਲੀਆਂ ਦੇ ਨਾਲ ਲੈ ਕੇ ਹਾਜ਼ਰ ਨੇ, ਯਾਨੀ ਕਿ ਰਮਨ ਮਲਵਈ।
ਚਿੱਤ ਨਹੀਂ ਲੱਗਦਾ ਬੱਲੇ ਭਾਈ ਦਾ ਚਿੱਤ ਨਹੀਂ ਲੱਗਦਾ ਸੁੰਨੀ ਹਵੇਲੀ ਮੁੰਡੇ ਦੀ, ਕਿਹੜਾ ਭਾਈ ਦੇ ਭਾਂਡੇ ਮਾਂਜੇ, ਕਿਹੜਾ ਭਾਈ ਦੇ ਭਾਂਡੇ ਤੈਨੂੰ ਹੁੰਦੇ ਨਹੀਂ ਲੈ ਕੇ ਜਾਊਂਗਾ।
ਤੇਰੀਆਂ ਸਾਲੀਆਂ ਖੜੀਆਂ, ਓਏ ਅੱਗੇ ਤੇਰੀਆਂ ਸਾਲੀਆਂ ਖੜੀਆਂ, ਮੁੱਕ ਕਿੱਧਰ ਨੂੰ ਜਾਣਾ ਢੋਲ ਬਲਾ ਜਾਂਦਾ।
ਸੋਨੇ ਦੀ ਥਾਲੀ ਨੀ ਚਾਂਦੀ ਦੀ ਥਾਲੀ, ਸੋਨੇ ਦੀ ਥਾਲੀ ਨੀ ਚਾਂਦੀ ਦੀ ਥਾਲੀ,
ਸੋਨੇ ਦੀ ਥਾਲੀ ਨੀ ਚਾਂਦੀ ਦੀ ਥਾਲੀ,
ਸੋਨੇ ਦੀ ਥਾਲੀ ਨੀ ਚਾਂਦੀ ਦੀ ਥਾਲੀ, ਸੋਨੇ ਦੀ ਥਾਲੀ, ਨੱਚ ਕੇ ਦਿਖਾ ਦੇ ਮੇਰੇ ਵੀਰੇ ਦੀਆਂ ਸਾਲੀਏ, ਨੱਚ ਕੇ ਦਿਖਾ ਦੇ ਮੇਰੇ ਵੀਰੇ ਦੀਆਂ ਸਾਲੀਏ।
ਬੀਬੀ ਨੱਚ ਲਾ ਹੁਣ ਤੂੰ।
ਕੀ ਵੈਲ ਸਿਖਾਉਣੇ ਨੀ ਤਾਂ ਬੱਲੇ ਵਾਲਿਆ, ਕੀ ਵੈਲ ਸਿਖਾਉਣੇ ਨੀ ਤਾਂ ਬੱਲੇ ਵਾਲਿਆ, ਕੀ ਵੈਲ ਸਿਖਾਉਣੇ ਨੀ ਤਾਂ ਬੱਲੇ ਵਾਲਿਆ, ਕੀ ਵੈਲ ਸਿਖਾਉਣੇ ਨੀ ਤਾਂ ਬੱਲੇ ਵਾਲਿਆ।